ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਰੇ ਰਸਤੇ Bikram Singh Majithia ਦੇ ਬੰਦ ਕਰ ਦਿੱਤੇ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ Bikram Singh Majithia ਦੇ ਵਕੀਲਾਂ ਵੱਲੋਂ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਹੈ ਜ਼ਮਾਨਤ ਮਿਲ ਜਾਵੇ Bikram Singh Majithia ਨੂੰ, ਲੇਕਿਨ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਮਿਲੀ। ਨਾ ਹੀ Bikram Singh Majithia ਦੇ ਵਕੀਲ ਹਜੇ ਤੱਕ ਔਰੰਜ ਸ਼੍ਰੇਣੀ ਦੇਣ ਦੇ ਵਿੱਚ ਜਿਹੜੇ ਨੇ ਕਾਮਯਾਬ ਹੋ ਸਕੇ ਨੇ ਤੇ ਨਾ ਹੀ ਜਿਹੜਾ ਹੈ Bikram Singh Majithia ਨੂੰ ਕੋਈ ਵੀਆਈਪੀ ਸਹੂਲਤਾਂ। ਇੱਕ ਪਾਸੇ Bikram Singh Majithia ਜਿਹੜੇ ਜੇਲ੍ਹ ਦੇ ਵਿੱਚ ਨੇ ਤੇ ਦੂਸਰੇ ਪਾਸੇ ਉਹਨਾਂ ਦੇ ਵਕੀਲਾਂ ਵੱਲੋਂ ਪਹਿਲਾਂ ਹੀ ਦਾਅਵਾ ਕਰ ਦਿੱਤਾ ਗਿਆ ਸੀ ਕਿ Bikram Singh Majithia ਨੂੰ ਆਉਣ ਵਾਲੇ ਦਿਨਾਂ ਦੇ ਵਿੱਚ 4-5 ਹੋਰ ਵੱਡੇ ਕੇਸਾਂ ਦੇ ਨਾਲ ਝੁਲਸਣਾ ਪਵੇਗਾ। ਜੇਕਰ ਗੱਲ ਕਰੀਏ ਤਾਂ Bikram Singh Majithia ਲੰਮੇ ਸਮੇਂ ਲਈ ਹੁਣ ਜੇਲ੍ਹ ਦੇ ਵਿੱਚ ਬੈਠੇ ਨੇ, ਜਿੱਥੇ Bikram Singh Majithia ਨੂੰ ਕੋਈ ਰਾਹਤ ਨਾਮ ਦੀ ਚੀਜ਼ ਹੀ ਨਹੀਂ ਮਿਲ ਰਹੀ। ਇੱਕ ਪਾਸੇ ਉਹਨਾਂ ਉੱਤੇ ਪਹਿਲਾਂ 540 ਕਰੋੜ ਦਾ ਸੀ ਤੇ ਹੁਣ ਉਹ ਵੱਧ ਕੇ 700 ਕਰੋੜ ਦਾ ਮਾਮਲਾ ਦਰਜ ਹੋ ਗਿਆ ਹੈ। ਜੇਕਰ ਗੱਲ ਕਰੀਏ ਤਾਂ 40,000 ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕਰ ਦਿੱਤੀ ਗਈ ਹੈ, ਜਿਹਦੀ Bikram Singh Majithia ਨੂੰ ਕਦੇ ਇਹ ਗੱਲ ਸੋਚਣ ਵਿੱਚ ਵੀ ਨਹੀਂ ਆ ਸਕਦੀ ਸੀ ਕਿ ਮੇਰੇ ਖਿਲਾਫ ਐਡੀ ਵੱਡੀ ਜਿਹੜੇ ਸਬੂਤ ਕਰਨਗੇ ਪੇਸ਼ ਵਿਜੀਲੈਂਸ ਵਾਲੇ। ਤੇ ਦੂਸਰੇ ਪਾਸੇ 2 ਮਹੀਨੇ ਲਗਾਤਾਰ ਵਿਜੀਲੈਂਸ ਨੇ ਵੱਡੇ ਤੋਂ ਵੱਡੇ ਸਬੂਤ ਪੇਸ਼ ਕੀਤੇ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਜਿਵੇਂ ਕਿ ਤੁਹਾਨੂੰ ਗਾਰਲਿਕ ਬ੍ਰੈਡ ਨਹੀਂ ਮਿਲਣਗੀਆਂ, ਤੁਹਾਨੂੰ ਪਾਸਤੇ ਪੀਜ਼ੇ ਨਹੀਂ ਮਿਲਣਗੇ, ਤੁਹਾਨੂੰ ਜਿਹੜਾ ਹੈ ਜੇਲ੍ਹ ਦੇ ਵਿੱਚ ਉਹੀ ਖਾਣਾ ਖਾਣਾ ਪਵੇਗਾ ਜਿਹੜੇ ਖਾਣਾ ਆਮ ਕੈਦੀ ਖਾਂਦੇ ਨੇ। ਤੇ ਵਾਕਿਆ ਹੀ ਆਮ ਕੈਦੀਆਂ ਵਾਲੀ ਜ਼ਿੰਦਗੀ ਕੱਟਣੀ ਪੈ ਰਹੀ ਹੈ Bikram Singh Majithia ਨੂੰ। ਦੂਸਰੇ ਪਾਸੇ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਨੂੰ ਵੀ ਜਿਹੜਾ ਹੈ 32 ਏਕੜ ਜ਼ਮੀਨ ਦੇ ਵਿੱਚ ਜਿਹੜੇ ਉਹਨਾਂ ਵੱਲੋਂ ਪੇਪਰ ਖਾਰਜ ਕਰਨ ਦੀ ਗੱਲ ਕੀਤੀ ਗਈ ਹੈ, ਜਿੱਥੇ ਉਹਨਾਂ ਨੂੰ ਕਿਹਾ ਗਿਆ ਹੈ ਕਿ ਤੁਸੀਂ ਆਪਣੇ ਦਸਤਾਵੇਜ਼ ਪੇਸ਼ ਕਰੋ ਜਾਇਦਾਦ ਦੇ। ਉਹਨਾਂ ਵੱਲੋਂ ਹਾਲਾਂਕਿ ਇਹ ਵਾਲੀ ਹੈ ਜਿਹੜੀ ਪੰਜਾਬ ਹਰਿਆਣਾ ਕੋਰਟ ਨੂੰ ਜਿਹੜੀ ਦੁਬਾਰਾ ਪਟੀਸ਼ਨ ਪਾ ਦਿੱਤੀ ਗਈ ਹੈ, ਲੇਕਿਨ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਰਾਹਤ ਹਾਲੇ ਤੱਕ ਨਾ Bikram Singh Majithia ਨਾ ਉਹਦੇ ਪਰਿਵਾਰ ਨੂੰ ਮਿਲ ਰਹੀ ਹੈ। ਜੇਕਰ ਗੱਲ ਕਰੀਏ ਕਿ Bikram Singh Majithia ਨੂੰ ਕੋਈ ਰਾਹਤ ਨਾਮ ਦੀ ਚੀਜ਼ ਜਿਹੜੀ ਹੈ ਪਿਛਲੇ 2 ਮਹੀਨੇ ਤੇ 10 ਦਿਨਾਂ 'ਚ ਮਿਲੀ ਹੋਵੇ, ਹਾਲਾਂਕਿ ਪਟੀਸ਼ਨ ਤੇ ਪਟੀਸ਼ਨ ਪੈ ਰਹੀ ਹੈ, ਤਰੀਕ ਤੇ ਤਰੀਕ ਪੈ ਰਹੀ ਹੈ, ਲੇਕਿਨ Bikram Singh Majithia ਦੇ ਹੱਕ ਦੇ ਵਿੱਚ ਇੱਕ ਕੇਸ ਵੀ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ।
ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਤੁਸੀਂ ਜਿਹੜੇ ਮੁੱਛਾਂ ਨੂੰ ਤਾਅ ਦਿੱਤੇ ਨੇ, ਪੱਟਾਂ ਤੇ ਥਾਪੀਆਂ ਮਾਰੀਆਂ ਨਾ, ਇਹਦਾ ਹਰਜਾਨਾ ਤੁਹਾਨੂੰ ਭਰਨਾ ਹੀ ਪੈਣਾ ਹੈ। ਤੇ ਉਹ ਹਰਜਾਨਾ ਵਾਕਿਆ ਹੀ ਜਿਹੜੇ ਨੇ Bikram Singh Majithia ਉਹ ਹਰਜਾਨਾ ਭਰ ਵੀ ਰਹੇ ਨੇ, ਕਿਉਂਕਿ ਇਹ ਲਲਕਾਰ ਬਿਕਰਮ ਸਿੰਘ ਮਜੀਠੀਆ ਵੱਲੋਂ ਹੀ ਮਾਰੀ ਗਈ ਸੀ। ਪਹਿਲਾਂ ਉਹਨਾਂ ਨੇ ਹੀ ਲਲਕਾਰਿਆ ਸੀ, ਬਿਕਰਮ ਸਿੰਘ ਮਜੀਠੀਆ ਨੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਲੇਕਿਨ ਇਹ ਸ਼ਾਇਦ ਬਿਕਰਮ ਸਿੰਘ ਮਜੀਠੀਆ ਵੀ ਭੁੱਲ ਗਏ ਸੀ ਕਿ ਸੱਤਾ ਦੇ ਵਿੱਚ ਜਿਹੜੀ ਇਸ ਟਾਈਮ ਪਾਰਟੀ ਹੈ, ਉਹ ਆਮ ਆਦਮੀ ਪਾਰਟੀ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੁਸੀਂ ਲਲਕਾਰ ਰਹੇ ਹੋ, ਇਹਦਾ ਸਿੱਟਾ ਤੁਹਾਨੂੰ ਭੁਗਤਣਾ ਹੀ ਪਵੇਗਾ। ਨਾ ਹੀ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਉਹਨਾਂ ਦਾ ਆਪਣਾ ਜਿਹੜਾ ਹੈ ਜੀਜਾ, ਯਾਨੀ ਕਿ ਗੱਲ ਕਰੀਏ ਕਿ ਨਾ ਹੀ ਸੁਖਬੀਰ ਸਿੰਘ ਬਾਦਲ ਬੋਲਦਾ ਕਿਤੇ ਨਜ਼ਰ ਆ ਰਿਹਾ ਹੈ, ਕਿਉਂਕਿ ਉਹਨੂੰ ਵੀ ਪਤਾ ਹੈ ਜੇਕਰ ਮੈਂ ਲਲਕਾਰ ਮਾਰੀ ਤੇ ਲਲਕਾਰ ਦੇ ਜਿਹੜੇ ਨੇ ਮੈਨੂੰ ਮੁੱਦੇ ਜਿਹੜੇ ਨੇ ਉਹ ਸੰਭਾਲਣੇ ਪੈਣੇ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਵਾਂਗ ਜੇਕਰ ਮੈਂ ਇਸ ਤਰ੍ਹਾਂ ਬੋਲਿਆ ਤਾਂ ਮੇਰੇ ਉੱਤੇ ਵੀ ਵੱਡੇ ਕੇਸ ਛਿੜ ਜਾਣਗੇ, ਕਿਉਂਕਿ ਜਦੋਂ ਸੱਤਾ ਦੇ ਵਿੱਚ ਪਾਰਟੀ ਸੀ ਉਦੋਂ ਹਰ ਕੋਈ ਇਨਸਾਨ ਘਪਲੇ ਕਰਦਾ ਨਜ਼ਰ ਆਇਆ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ, ਭਾਵੇਂ ਬੀਜੇਪੀ, ਤੇ ਹੁਣ ਆਮ ਆਦਮੀ ਪਾਰਟੀ ਵੀ ਹੈ। ਭਾਵੇਂ ਉਹਨਾਂ ਉੱਤੇ ਘਪਲੇ ਉਹਨਾਂ ਦੇ ਵਿਧਾਇਕਾਂ ਮੰਤਰੀਆਂ ਵੱਲੋਂ ਲੱਖ ਕੀਤੇ ਜਾਣ, ਲੇਕਿਨ ਸੱਤਾ 'ਚ ਪਾਰਟੀ ਹੋਣ ਨਾਲ ਉਹ ਬਚ ਜਾਂਦੇ ਨੇ, ਲੇਕਿਨ ਦੂਸਰੇ ਨੂੰ ਲਲਕਾਰਨਾ ਥੋੜਾ ਜਿਹਾ ਮਹਿੰਗਾ ਪੈ ਜਾਂਦਾ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਪਿਆ ਹੈ। ਤਾਂ ਹੁਣ ਗੱਲ ਇਹ ਮੁੱਕਦੀ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਦੂਸਰੇ ਪਾਸੇ ਵਾਹ ਵਾਹ ਜੇ ਕਹੀਏ ਤਾਂ ਇਸੇ ਗੱਲ ਤੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹੋ ਵੀ ਰਹੀ ਹੈ ਦੇਸ਼ਾਂ ਵਿਦੇਸ਼ਾਂ ਤੋਂ, ਜਿਵੇਂ ਉਹ ਆਪ ਦੱਸਦੇ ਨੇ ਕਿ ਉਹਨਾਂ ਨੂੰ ਕਾਲ ਆਉਂਦੀਆਂ ਨੇ ਕਿ Bikram Singh Majithia ਨਹੀਂ ਛੁੱਟਣਾ ਚਾਹੀਦਾ, ਕਿਉਂਕਿ ਇਹਦੀ ਵਜ੍ਹਾ ਨਾਲ ਪੰਜਾਬ ਦੇ ਵਿੱਚ ਚਿੱਟਾ ਫੈਲਿਆ, ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰੀ ਫੈਲੀ, ਕਈ ਨੌਜਵਾਨਾਂ ਨੂੰ ਆਪਣਾ ਜਿਹੜਾ ਹੈ ਦੇਸ਼ ਛੱਡ ਕੇ ਪਰਦੇਸਾਂ ਦੇ ਵਿੱਚ ਜਾ ਕੇ ਵਸਣਾ ਪਿਆ। ਤਾਂ ਇਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੇ Bikram Singh Majithia ਦੇ ਖਿਲਾਫ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਵਾਹ ਵਾਹ ਕੀਤੀ ਹੈ। ਧੰਨਵਾਦ।